Ajit Web TV ਦੇਖ ਰਹੇ ਦਰਸ਼ਕਾਂ ਦਾ ਮਨਪ੍ਰੀਤ ਸਿੰਘ ਬਦਨੀ ਕਲਾਂ ਵੱਲੋਂ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ। ਇਸ ਵਕਤ ਅਸੀਂ ਬਰਤਾਨੀਆ ਦੀ ਸੰਸਦ ਦੇ ਵੈਸਟਮਿੰਸਟਰ ਹਾਲ ਦੇ ਵਿੱਚ ਖੜ੍ਹੇ ਹਾਂ ਤੇ ਸਾਡੇ ਨਾਲ ਨੇ MP Tanmanjit Singh Dhesi, ਜਿਨ੍ਹਾਂ ਨੂੰ ਕੱਲ੍ਹ ਹੀ ਡਿਫੈਂਸ ਕਮੇਟੀ ਦਾ ਜਿਹੜਾ ਉਹ ਚੇਅਰਮੈਨ ਜਿਹੜਾ ਉਹ ਨਿਯੁਕਤ ਕੀਤਾ ਗਿਆ। ਤਨਮਨਜੀਤ ਜੀ, ਇੱਕ ਬਹੁਤ ਹੀ ਇਤਿਹਾਸਕ ਪਲ ਸੀ ਕੱਲ੍ਹ ਤੇ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਡਿਫੈਂਸ ਕਮੇਟੀ ਦੇ ਜਿਹੜੇ ਉਹ ਪਹਿਲੇ ਸਿੱਖ, ਪਹਿਲੇ ਪੰਜਾਬੀ, ਪਹਿਲੇ ਏਸ਼ੀਅਨ ਕਹਿ ਲਓ ਕਿ ਤੁਸੀਂ ਉਹ ਚੇਅਰਮੈਨ ਬਣੇ ਹੋ ਤੇ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਆਪਣੀ ਇਸ ਨਿਯੁਕਤੀ ਤੇ?
ਦੇਖੋ ਮਨਪ੍ਰੀਤ ਭਾਜੀ, ਤੁਹਾਡਾ ਤਾਂ Ajit Web TV ਦੇ ਦਰਸ਼ਕਾਂ ਨੂੰ ਮੈਂ ਸਾਰਿਆਂ ਨੂੰ ਵਧਾਈ ਪੇਸ਼ ਕਰਦਾ ਹਾਂ। ਮੈਨੂੰ ਪਤਾ ਆ ਕਿ ਇਹ ਬਹੁਤ ਹੀ ਇਤਿਹਾਸਕ ਪਲ ਹੈਗਾ ਆ ਕਿ ਪਹਿਲੀ ਦਫਾ, ਜਿਵੇਂ ਤੁਸੀਂ ਜ਼ਿਕਰ ਕੀਤਾ, ਵੀ ਕੋਈ ਵੀ ਸਿੱਖ ਜਾਂ ਕੋਈ ਵੀ ਪੰਜਾਬੀ ਇੱਕ UK parliament ਦੀ ਕਮੇਟੀ ਦਾ, ਸਿਲੈਕਟ ਕਮੇਟੀ ਦਾ ਚੇਅਰਮੈਨ ਨਿਯੁਕਤ ਹੋਇਆ ਆ। ਤੇ ਇਹ ਇਸ ਜਿਹੜੀ ਜ਼ਿੰਮੇਵਾਰੀ ਆ, ਇਸ ਦਾ ਅਹਿਸਾਸ ਵੀ ਮੈਨੂੰ ਹੈਗਾ, ਕਿਉਂਕਿ ਜਿੱਥੇ ਤੁਸੀਂ ਡਿਫੈਂਸ ਦੀ ਗੱਲ ਕੀਤੀ, ਡਿਫੈਂਸ ਕਮੇਟੀ ਉਹ ਅਹਿਮ ਪ੍ਰਭਾਵਸ਼ਾਲੀ ਜਿਹੜੀਆਂ ਕਮੇਟੀਆਂ ਚਾਰ ਪੰਜ ਹੁੰਦੀਆਂ ਆ ਇੱਥੇ, ਜਿਵੇਂ ਵੀ ਗ੍ਰਹਿ ਮਹਿਕਮੇ ਦੇ ਹੁੰਦੀ ਆ, ਹੋਮ ਅਫੇਅਰਸ ਵਾਲੀ, ਜਾਂ ਡਿਫੈਂਸ ਹੁੰਦੀ ਆ, ਜਾਂ ਫੋਰਨ ਅਫੇਅਰਸ ਹੁੰਦੀ ਆ, ਜਾਂ ਟ੍ਰੈਜਰੀ ਵਾਲੀ ਹੁੰਦੀ ਆ। ਇਹ ਚਾਰ ਪੰਜ ਕਮੇਟੀਆਂ ਬਹੁਤ ਹੀ ਤਾਕਤਵਰ ਤੇ ਪ੍ਰਭਾਵਸ਼ਾਲੀ ਹੁੰਦੀਆਂ, ਤਾਂ ਇਹ ਪਾਰਲੀਮੈਂਟ ਦੇ ਵਿੱਚੋਂ ਚੁਣਿਆ ਜਾਂਦਾ ਆ ਤੇ ਬਾਕੀ ਜਿੰਨੇ 650 MPs ਦੀ ਜਿਹੜਾ ਵੋਟ ਪੈਂਦੀ ਆ, ਉਸ ਤੋਂ ਫਿਰ ਪਤਾ ਲੱਗਦਾ ਆ ਕਿ ਪਾਰਲੀਮੈਂਟ ਦੀ ਕੀ ਰਾਏ ਆ। ਤੇ ਜੋ ਮੈਂ ਬੇਹੱਦ ਸ਼ੁਕਰਗੁਜ਼ਾਰ ਆ ਜਿੰਨੇ ਵੀ ਸਾਰੇ ਮੈਂਬਰਸ ਆਫ ਪਾਰਲੀਮੈਂਟ ਨੇ, ਚਾਹੇ ਉਹ ਲੇਬਰ ਦੇ, ਕੰਜ਼ਰਵੇਟਿਵ, ਲਿਬ ਡੈਮ, ਸਾਰਿਆਂ ਨੇ ਰਲ ਮਿਲ ਕੇ ਜੋ ਇਸ ਨਾਚੀਜ਼ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਦੇਸ਼ ਦੀ ਰੱਖਿਆ ਦੇ ਲਈ ਤੇ ਦੇਸ਼ ਦੀ ਬਿਹਤਰੀ ਦੇ ਲਈ, ਇਸ ਦਾ ਕੰਮ ਬਹੁਤ ਹੀ ਜ਼ਰੂਰੀ ਹੁੰਦਾ।
ਮੈਂ ਇਹੀ ਪੁੱਛਣਾ ਸੀ ਵੀ ਇਹਦੇ ਕੀ ਕੰਮ ਕੀ ਹੈ?
ਜੀ ਦੇਖੋ, ਡਿਫੈਂਸ ਕਮੇਟੀ ਦਾ ਕੰਮ ਇਹ ਹੁੰਦਾ ਆ ਕਿ ਜੋ ਸਰਕਾਰ ਦਾ ਕੰਮ ਆ, ਉਸ ਦੇਖਣਾ ਵੀ ਕੀ ਕੁਛ ਹੈਗਾ ਆ, ਕੀ ਬਿਹਤਰ ਹੋ ਸਕਦਾ ਆ। ਇਹ ਕਮੇਟੀ ਦੀ ਜਿਹੜਾ ਫਤਵਾ ਹੁੰਦਾ ਇੱਕ ਕਿਸਮ ਦਾ ਵੀ ਉਹਨਾਂ ਦਾ ਜਿਹੜੀ ਮੈਂਡੇਟ ਆ, ਉਹ ਪਾਰਲੀਮੈਂਟ ਤੋਂ ਮਿਲਦੀ ਆ। ਇਹ ਜ਼ਰੂਰੀ ਹੁੰਦਾ ਆ ਕਿ ਤੁਸੀਂ ਪਾਰਲੀਮੈਂਟ ਤੇ ਲੋਕਾਂ ਦੀ ਤਰਫੋਂ ਸਰਕਾਰ ਨੂੰ ਜਵਾਬਦੇਹ ਬਣਾਉਣਾ ਹੁੰਦਾ ਆ ਤੇ ਇਹ ਕਰਨਾ ਹੁੰਦਾ ਕਿ ਦੇਸ਼ ਦੀ ਸੁਰੱਖਿਆ ਦੇ ਲਈ ਕਿ ਕੀ ਕੁਛ ਕਦਮ ਉਠਾਏ ਜਾ ਰਹੇ ਨੇ ਤੇ ਕੀ ਹੋਰ ਉਠਾਏ ਜਾਣੇ ਚਾਹੀਦੇ ਨੇ। ਤੇ ਇਸ ਕਮੇਟੀ ਦੇ ਕੋਲ ਉਹ ਤਾਕਤਾਂ ਹੁੰਦੀਆਂ ਕਿ ਤੁਸੀਂ ਕਿਸੇ ਵੀ ਕੈਬਨਿਟ ਮੰਤਰੀ ਨੂੰ, ਉਚੇਚੇ ਤੌਰ 'ਤੇ ਡਿਫੈਂਸ ਮੰਤਰੀ ਨੂੰ, ਕਿ ਤੁਸੀਂ ਉਸ ਕਮੇਟੀ ਦੇ ਵਿੱਚ ਤੁਸੀਂ ਜਵਾਬ ਬਿਲਕੁਲ, ਹਰ ਚੀਜ਼ ਤੇ।
ਮੰਗ ਸਕਦੇ ਹੋ ਕਿਸੇ ਵੀ ਟੌਪਿਕ ਦੇ ਉੱਤੇ।
ਤੇ ਜਿੰਨੇ ਵੀ ਆਪਣੇ ਸੀਨੀਅਰ ਮਿਲਟਰੀ ਲੀਡਰ ਹੁੰਦੇ ਆ, ਸਾਡੇ ਦੇਸ਼ ਦੇ ਜਰਨੈਲ ਨੇ ਜਾਂ ਹੋਰ ਡਿਫੈਂਸ ਮਹਿਕਮੇ ਦੇ ਵਿੱਚ ਜਿੰਨੇ ਵੀ ਕੰਮ ਕਰਦੇ ਨੇ, ਉਹਨਾਂ ਦੇ ਨਾਲ ਵਾਰਤਾਲਾਪ ਦੇ ਰਾਹੀਂ ਦੇਸ਼ ਦੀ ਬਿਹਤਰੀ ਦੇ ਲਈ ਕੰਮ ਕਰਨਾ। ਤੇ ਇਸ ਦੇ ਨਾਲ ਨਾਲ ਇਹ ਵੀ ਬਹੁਤ ਜ਼ਰੂਰੀ ਹੁੰਦਾ ਕਿ ਸਾਡੇ ਜਿਹੜੇ ਹੁਣ ਹੋਰ ਜਿੰਨੇ ਵੀ ਗੱਠਜੋੜ ਨੇ, ਚਾਹੇ ਉਹ ਨੇਟੋ ਹੈਗਾ, ਜੋ ਨੇਟੋ ਅਲਾਇੰਸ ਆ ਜਾਂ ਆਪਾਂ ਹੋਰ ਦੁਨੀਆ ਭਰ ਦੇ ਦੇਸ਼ਾਂ ਦੇ ਨਾਲ ਜੋ ਵੀ ਡਿਫੈਂਸ ਦੇ ਤੌਰ 'ਤੇ ਉਹ ਸਾਰੀਆਂ ਚੀਜ਼ਾਂ 'ਤੇ ਅਸੀਂ ਵਿਚਾਰ ਕਰਦੇ ਹਾਂ। ਤਾਂ ਫਿਰ ਅਸੀਂ ਸਰਕਾਰ ਨੂੰ ਇੱਕ ਉਚੇਚੇ ਤੌਰ 'ਤੇ ਪ੍ਰਧਾਨ ਮੰਤਰੀ ਦਾ, ਜਿਹੜਾ ਰੱਖਿਆ ਮੰਤਰੀ ਨੂੰ ਇਹ ਹੁੰਦਾ ਬਿਲਕੁਲ।
ਉਹਨੂੰ ਆਪਦੀ ਰਾਏ ਪੇਸ਼ ਕਰਦੇ ਆ ਤਾਂ ਕਿ ਵੀ ਉਹ ਉਸ ਤੁਹਾਡੇ ਦਿੱਤੇ ਸੁਝਾਵਾਂ ਦੇ ਉੱਤੇ ਅਮਲ ਕੀਤਾ ਜਾ ਸਕੇ।
ਜੀ ਜੀ
ਇਸ ਕਮੇਟੀ ਦੇ ਮੇਰੇ ਖਿਆਲ ਤੁਸੀਂ ਪਹਿਲਾਂ ਮੈਂਬਰ ਵੀ ਰਹੇ ਸੀ, ਕਿਉਂਕਿ ਮੈਂ ਥੋੜ੍ਹੇ ਸਾਲ ਪਹਿਲਾਂ ਦੇਖਦਾ ਹੁੰਦਾ ਸੀ ਜਦੋਂ ਤੁਸੀਂ ਆਰਮੀ ਦੇ ਕੈਂਪਾਂ ਦੇ ਵਿੱਚ ਜਾ ਜਾ ਕੇ ਤੁਸੀਂ ਕੰਮ ਕਰਦੇ ਸੀ।
ਜੀ ਜੀ ਜੀ, ਬਿਲਕੁਲ ਬਿਲਕੁਲ, ਤੁਸੀਂ ਆਪਣੀ ਖੋਜ ਕੀਤੀ ਹੋਈ ਆ। ਇਹਨਾਂ ਚੀਜ਼ਾਂ ਦੇ ਬਦੌਲਤ ਹੀ ਜੋ ਬਾਕੀ ਮੈਂਬਰਸ ਆਫ ਪਾਰਲੀਮੈਂਟ ਨੇ, ਦੇਖੋ ਇਹ 650 MPs ਨੇ ਇੱਥੇ UK ਦੇ ਵਿੱਚ, ਇਹ ਜਿਹੜੀ ਚੋਣ ਹੁੰਦੀ ਹੈ, ਇਹ 'ਚ 90% ਪੋਲਿੰਗ ਹੋਈ ਸੀ।
ਓਕੇ।
ਸੋ ਜਿੰਨੇ ਵੀ MPs ਨੇ, ਤਕਰੀਬਨ 580 ਐਮਪੀਆਂ ਨੇ ਆਪਣੀ ਵੋਟ ਪਾਈ। ਪ੍ਰਧਾਨ ਮੰਤਰੀ ਤਾਂ ਸਪੀਕਰ ਸਾਹਿਬ, ਉਹਨਾਂ ਨੇ ਨਹੀਂ ਵੋਟ ਪਾਈ, ਕਿਉਂਕਿ ਉਹ ਕਹਿੰਦੇ ਸੀ ਕਿ ਅਸੀਂ ਇਹ ਜਿਹੜੇ ਕਮੇਟੀ ਦੀ ਚੋਣ ਆ, ਅਸੀਂ ਚਾਹੁੰਦੇ ਹਾਂ ਕਿ ਪਾਰਲੀਮੈਂਟ ਸਾਨੂੰ ਦੱਸੇ।
ਪਾਰਲੀਮੈਂਟ ਵੱਲੋਂ
ਪਰ ਚਾਹੇ ਉਹ ਡਿਪਟੀ ਪ੍ਰਧਾਨ ਮੰਤਰੀ ਆ, ਚਾਹੇ ਉਹ ਚਾਂਸਲਰ ਆ, ਚਾਹੇ ਜਿੰਨੇ ਵੀ ਕੰਜ਼ਰਵੇਟਿਵ ਪਾਰਟੀ ਦੇ ਜੋ ਆਗੂ ਹੋਣ ਦੇ ਜਿੰਨੇ ਵੀ ਆਸਮਾਨ ਨੇ, ਉਹ ਸਾਰਿਆਂ ਨੇ ਵੋਟਾਂ ਪਾਈਆਂ।
ਬਟ
ਅਤੇ ਇਹ ਪਾਰਲੀਮੈਂਟ ਦੇ ਵਿੱਚੋਂ, ਜਿੱਦਾਂ ਤੁਸੀਂ ਕਿਹਾ ਵੀ ਡਿਫੈਂਸ ਕਮੇਟੀ ਦੇ ਵਿੱਚ ਵੀ ਮੈਂ ਪਹਿਲਾਂ ਜਿਹੜੀ ਸੇਵਾ ਨਿਭਾਈ ਆ, ਅਤੇ ਜਿਹੜੀ ਨੇਟੋ ਪਾਰਲੀਮੈਂਟਰੀ ਅਸੈਂਬਲੀ ਦਾ ਵੀ ਮੈਂ ਮੈਂਬਰ ਰਿਹਾ, ਅਤੇ ਇਸ ਦੇ ਨਾਲ ਨਾਲ ਜੋ MPs ਨੇ ਇਸ ਗੱਲ 'ਤੇ ਵੀ ਗੌਰ ਫਰਮਾਇਆ ਕਿ ਜੋ Royal College of Defence Studies ਆ, ਉਹਦਾ ਵੀ ਮੈਂ ਗ੍ਰੈਜੂਏਟ ਆ। ਸੋ ਜਦੋਂ ਮੈਂ MP ਹੋਣ ਦੇ ਨਾਤੇ, ਸਿੱਖਾਂ ਦਾ ਤਾਂ ਕੰਮ ਹੁੰਦਾ ਸਿੱਖਣਾ, ਸੋ ਜਦੋਂ ਮੈਂ ਚਾਹੇ ਸ਼ੈਡੋ ਮੰਤਰੀ ਸੀ ਅਤੇ ਚਾਹੇ MP ਸੀ, ਇਸ ਦੇ ਦੌਰਾਨ ਮੈਂ ਪਿਛਲੇ ਕਈ ਸਾਲਾਂ ਤੋਂ ਇੱਕ ਤਾਂ ਪਹਿਲਾਂ ਆਰਮਡ ਫੋਰਸਿਸ ਪਾਰਲੀਮੈਂਟਰੀ ਸਕੀਮ ਕੀਤੀ।
ਹਾਂ। ਹੂੰ
ਉਹ ਵੀ ਇੱਕ ਬਹੁਤ ਅਹਿਮ ਜਿਹੜੀ ਸਕੀਮ ਹੁੰਦੀ ਆ ਕਿ ਪਾਰਲੀਮੈਂਟ ਅਤੇ ਆਰਮੀ ਦੇ ਵਿਚਕਾਰ ਇੱਕ ਕੜੀ ਜਿਹੜੀ ਜੋੜਦੀ ਆ। ਅਤੇ ਜਿਹੜਾ ਫਿਰ ਮੈਂ ਗ੍ਰੈਜੂਏਸ਼ਨ ਕੀਤੀ Royal College of Defence Studies ਤੋਂ ਕਿ ਜਿਹੜੀ ਗਲੋਬਲ ਲੀਡਰਸ਼ਿਪ ਦੇ ਬਾਰੇ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੇ MPs ਸਿਰਫ ਉਹੀ ਵਿਅਕਤੀ ਚੁਣਦੇ ਨੇ ਜਿਹੜੇ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਵਿਅਕਤੀ ਨੇ ਸਾਡੇ ਤਰਫੋਂ ਸਕਰੂਟਨਾਈਜ਼ ਕਰਨਾ, ਹਰ ਚੀਜ਼ ਦੇ ਤਹਿ ਤੱਕ ਜਾਣਾ ਆ। ਸੋ ਇਹ
ਯਾਨੀ ਕਿ ਜਿਹੜੀ ਇਹ ਤੁਹਾਡੀ ਸਿਲੈਕਸ਼ਨ ਹੋਈ ਆ, ਇਹ ਤੁਹਾਡੀ ਜਿਹੜੀ ਡਿਫੈਂਸ ਨੂੰ ਲੈ ਕੇ ਤੁਹਾਡੀ ਕਾਬਲੀਅਤ, ਤੁਹਾਡਾ ਹੁਨਰ ਤੇ ਤੁਹਾਡੀ ਜਿਹੜੀ ਐਜੂਕੇਸ਼ਨ ਜਾਂ ਤੁਹਾਡਾ ਐਕਸਪੀਰੀਅੰਸ, ਉਹਦੇ ਮੱਦੇਨਜ਼ਰ ਰੱਖ ਕੇ ਜਿਹੜੀ ਪਾਰਲੀਮੈਂਟ ਮੈਂਬਰਾਂ ਨੇ ਤੁਹਾਡੇ 'ਚ ਭਰੋਸਾ ਪ੍ਰਗਟ ਕੀਤਾ ਹੈ।
ਬਿਲਕੁਲ ਬਿਲਕੁਲ, ਦੇਖੋ ਇਹ ਕੋਈ ਨਿਯੁਕਤੀ ਨਹੀਂ ਹੁੰਦੀ।
ਹੂੰ
ਜਿਵੇਂ ਮੰਤਰੀ ਹੁੰਦੇ ਆ, ਉਹ ਪ੍ਰਧਾਨ ਮੰਤਰੀ ਨਿਯੁਕਤ ਕਰਦੇ ਨੇ। ਕੁਛ ਜਿਹੜੀਆਂ ਚੀਜ਼ਾਂ ਹੁੰਦੀਆਂ ਇੱਥੇ, ਜਿਹੜਾ ਸਪੀਕਰ ਬਣਾਉਣਾ, ਉਹ ਪਾਰਲੀਮੈਂਟ ਦੇ MPs ਦੀਆਂ ਵੋਟਾਂ ਪੈਂਦੀਆਂ ਤਦੀ ਸਪੀਕਰ ਦਾ ਹਾਊਸ, ਤਦੀ ਉਸ ਵਿਅਕਤੀ ਦੇ ਕੋਲ ਤਾਕਤ ਹੁੰਦੀ ਵੀ ਪਾਰਲੀਮੈਂਟ ਦੇ ਤਰਫੋਂ ਸਾਡੇ ਸਾਰੇ MPs ਦੇ ਤੌਰ ਤੋਂ ਉਹਨਾਂ ਨੇ ਹਾਊਸ ਚਲਾਉਣਾ ਹੁੰਦਾ ਹੈ।
ਉਸ ਤੋਂ
ਜੋ ਇਹ ਕਮੇਟੀਜ਼ ਹੁੰਦੀਆਂ ਆ, ਇਹ ਮੈਂਬਰਸ ਆਫ ਪਾਰਲੀਮੈਂਟ ਨੇ ਚੁਣਨਾ ਹੁੰਦਾ ਵੀ ਉਹ ਕਿਹਨੂੰ ਚਾਹੁੰਦੇ ਨੇ। ਸੋ 650 ਵਿਅਕਤੀਆਂ ਨੇ ਆਪਣੀ ਰਾਏ ਜ਼ਾਹਿਰ ਕਰਨੀ ਹੁੰਦੀ ਆ।
ਕਿਉਂ ਜੋ
ਤਾਂ ਦੇਖੋ, ਤੁਸੀਂ ਜ਼ਿਕਰ ਕੀਤਾ ਕਿ ਮੈਂ ਡਿਫੈਂਸ ਕਮੇਟੀ ਦਾ ਪਹਿਲਾਂ ਮੈਂਬਰ ਸੀ।
ਘੱਟ ਗਿਣਤੀ ਸਿਰਫ ਦੋ ਵਾਰੀ, ਦੋ ਵਿਅਕਤੀ ਸਿਰਫ ਇਹਦੇ ਡਿਫੈਂਸ ਕਮੇਟੀ ਦੇ ਮੈਂਬਰ ਬਣੇ, ਦੂਸਰਾ ਵਿਅਕਤੀ ਮੈਂ ਸੀਗਾ। ਸੋ ਇਹ ਦੇਸ਼ ਦੇ ਇਤਿਹਾਸ ਦੇ ਵਿੱਚ, UK ਦੇ ਇਤਿਹਾਸ ਦੇ ਵਿੱਚ ਸਿਰਫ ਦੋ ਵਿਅਕਤੀਆਂ ਨੇ ਜੋ ਡਿਫੈਂਸ ਕਮੇਟੀ ਦੇ ਵਿੱਚ ਸੇਵਾ ਨਿਭਾਈ ਆ ਤੇ ਇਹ ਪਹਿਲੀ ਦਫਾ ਆ ਵੀ ਇਹ ਬਹੁਤ ਹੀ ਅਹਿਮ ਗੱਲ ਆ ਕਿ ਕੋਈ ਵੀ ਏਸ਼ੀਅਨ ਜਾਂ ਅਫਰੀਕਨ ਪਿਛੋਕੜ ਦੇ ਵਿਅਕਤੀ, ਸੋ ਘੱਟ ਗਿਣਤੀਆਂ ਚੋਂ ਪਹਿਲੀ ਦਫਾ ਜੋ ਦੇਸ਼ ਦੀ ਡਿਫੈਂਸ ਕਮੇਟੀ ਦੇ Chairman ਬਣਨਾ। ਸੋ ਮੈਂ ਬਹੁਤ ਬਹੁਤ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਪ੍ਰਮਾਤਮਾ ਕਰੇ ਕਿ ਉਹ ਬਲ ਬੁੱਧੀ ਬਖਸ਼ਣ ਕਿ ਸਹੀ ਤਰੀਕੇ ਦੇ ਨਾਲ ਮੈਂ ਸੇਵਾ ਨਿਭਾ ਪਾਵਾਂ। ਤਾਂ ਮੈਨੂੰ ਪਤਾ ਬਹੁਤ ਸਾਰੇ ਉਚੇਚੇ ਤੌਰ 'ਤੇ ਪੰਜਾਬੀ ਤਾਂ ਸਿੱਖ ਜਿੰਨਾ ਵੀ ਭਾਈਚਾਰਾ ਆ, ਉਹਨਾਂ ਨੂੰ ਵੀ ਬਹੁਤ ਆਸਾਂ ਆ ਕਿ ਇਹ ਵਿਅਕਤੀ ਕੁਝ ਗਲਤ ਨਾ ਕਰੇ। ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਰਹੋ। ਜਿੱਦਾਂ ਪਿਛਲੇ 7 ਸਾਲਾਂ ਤੋਂ ਬਤੌਰ ਮੈਂਬਰ ਆਫ ਪਾਰਲੀਮੈਂਟ ਜੋ ਸਲੋ ਦੇ ਵਿੱਚ ਜਿਵੇਂ ਸੇਵਾ ਨਿਭਾ ਰਿਹਾ, ਮੈਂ ਪੂਰੀ ਤਨਦੇਹੀ ਅਤੇ ਮਿਹਨਤ ਨਾਲ ਇੱਥੇ ਵੀ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ, ਤਾਂ ਪਰਮਾਤਮਾ ਭਲਾ ਕਰੇ।
ਬਹੁਤ ਬਹੁਤ ਮਿਹਰਬਾਨੀ। ਇਹ ਸਨ MP Tanmanjit Singh Dhesi, ਜਿਹੜੇ ਡਿਫੈਂਸ ਸਿਲੈਕਟ ਕਮੇਟੀ ਦੇ ਜਿਹੜੇ ਉਹ ਪਹਿਲੇ ਜਿਹੜੇ ਸਿੱਖ ਕਹਿ ਸਕਦੇ ਹਾਂ ਆਪਾਂ, ਪਹਿਲੇ ਪੰਜਾਬੀ, ਪਹਿਲੇ ਇੰਡੀਅਨ, ਪਹਿਲੇ ਏਸ਼ੀਅਨ ਜਿਹੜੇ ਆ ਉਹ ਇਹਦੇ Chairman ਬਣੇ ਆ। ਤੇ ਸਾਡੀਆਂ ਸ਼ੁਭ ਕਾਮਨਾਵਾਂ ਨਾਲ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਮਾਂ ਦੇਣ ਦੀ, ਤੇ ਇੱਕ ਵਾਰ ਫੇਰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਆਸ ਹੈ ਤੇ ਇਸੇ ਤਰ੍ਹਾਂ ਹੀ ਤੁਸੀਂ ਸੇਵਾ ਕਰਦੇ ਰਹੋ।
ਬਹੁਤ ਮਿਹਰਬਾਨੀ ਜੀ।
ਇਹ ਸਨ Tanmanjit Singh Dhesi. ਹੁਣ ਦਿਓ ਮਨਪ੍ਰੀਤ ਸਿੰਘ ਬੱਦਰੀ ਕਲਾਂ ਨੂੰ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Ajit Web TV। ਬਹੁਤ ਬਹੁਤ ਧੰਨਵਾਦ।